ਗੋਲਡਨ ਬॉय ਚੀਮਾ ਬਾਈ ਦਾ ਦੌਰ ਚੱਲ ਰਿਹਾ ਹੈ, ਜਾਂ ਅਸੀਂ ਇੰਜ ਕਹਿ ਸਕਦੇ ਹਾਂ ਕਿ ਦੌਰ ਨਹੀਂ, ਉਹਦੀ ਵਰਡਿੰਗ ਚੱਲ ਰਹੀ ਹੈ। ਜਿਹੜਾ ਵੀ ਗਾਣਾ ਚੀਮਾ ਬਾਈ ਸਿੱਟ ਰਿਹਾ ਹੈ, ਉਹ ਹੁਣ ਤੱਕ ਹਿੱਟ ਹੀ ਹੋ ਰਿਹਾ ਹੈ। ਇਹ ਤੋਂ ਇਲਾਵਾ ਚੀਮਾ ਬਾਈ ਨੇ ਜਿੰਨੇ ਵੀ ਗਾਣੇ ਕੀਤੇ ਨੇ, ਉਹਦੇ ਨਾਲ ਕੋਈ ਨਾ ਕੋਈ ਕੰਟਰੋਵਰਸੀ ਤਾਂ ਜ਼ਰੂਰ ਖੜੀ ਹੋਈ ਹੈ। ਹੁਣ ਇਹਨਾਂ ਚੀਜ਼ਾਂ ਨੂੰ ਅਸੀਂ ਕੋਇਨਸੀਡੈਂਸ ਹੀ ਕਹਿ ਸਕਦੇ ਹਾਂ, ਕਿਉਂਕਿ ਪਹਿਲਾਂ ਚੀਮਾ ਬਾਈ ਨੇ ਗਾਣਾ ਅਮਰੀਕਾ ਦੇ ਉੱਤੇ ਸਿੱਟਿਆ ਸੀਗਾ ਤੇ ਉਹ ਤੋਂ ਬਾਅਦ ਟਰੰਪ ਨੇ ਜੋ ਕੀਤਾ ਸੀ, ਉਹ ਸਾਰਿਆਂ ਨੂੰ ਪਤਾ ਹੀ ਹੈ। ਫਿਰ ਗੱਲ ਹੋਈ ਸੀ scotiabank ਦੀ, ਜਿਹੜਾ ਕੈਨੇਡਾ ਦਾ ਥਰਡ ਲਾਰਜੈਸਟ ਬੈਂਕ ਹੈ, ਜਿਹਦੇ ਵਿੱਚ ਬਹੁਤ ਜ਼ਿਆਦਾ ਪੈਸਾ ਹੈ। ਉਸ ਬੈਂਕ ਬਾਰੇ ਵੀ ਖਬਰ ਆ ਗਈ ਸੀ ਕਿ scotiabank ਵੀ ਹੁਣ ਲੁੱਟਿਆ ਗਿਆ ਹੈ। ਥਰਡ ਗੱਲ ਕਰਦੇ ਹਾਂ ਅਸੀਂ ਰਾਣਾ ਗੁਰਜੀਤ ਦੀ, ਜਿਹੜੇ ਕਿ ਕਾਂਗਰਸ ਦੇ ਲੀਡਰ ਨੇ। ਚੀਮਾ ਬਾਈ ਨੇ ਉਹਨਾਂ ਦਾ ਵੀ ਗਾਣਿਆਂ ਵਿੱਚ ਜ਼ਿਕਰ ਕੀਤਾ ਸੀ ਤੇ ਇਹ ਤੋਂ ਬਾਅਦ ਉਹਨਾਂ ਦੇ ਘਰ ਉੱਤੇ ਰੇਡ ਪੈ ਗਈ ਸੀ, ਜਿਹੜੇ ਘਰ ਕੀ ਕਪੂਰਥਲਾ, ਜਲੰਧਰ ਤੇ ਚੰਡੀਗੜ੍ਹ ਵਿੱਚ ਸੀਗੇ। ਤੇ ਹੁਣੇ-ਹੁਣੇ ਰੀਸੈਂਟਲੀ ਇੱਕ ਖਬਰ ਆਈ ਹੈ, ਜੋ ਕਿ ਇੰਗਲੈਂਡ ਦੇ heathrow ਏਅਰਪੋਰਟ ਤੋਂ ਹੈ। ਏਅਰਪੋਰਟ ਦੇ ਉੱਤੇ ਅੱਗ ਲੱਗ ਗਈ, ਜਿਹਦੇ ਬਾਅਦ ਬਹੁਤ ਸਾਰੇ ਨੁਕਸਾਨ ਉੱਥੇ ਹੋਇਆ। ਤੁਸੀਂ ਸੋਚੋ ਕਿ ਚੀਮਾ ਬਾਈ ਦਾ ਉਹਦੇ ਨਾਲ ਕੀ ਲੈਣ ਦੇਣ ਹੈ। ਲੈਣ ਦੇਣ ਹੈ ਚੀਮਾ ਬਾਈ ਦਾ, ਕਿਉਂਕਿ ਚੀਮਾ ਬਾਈ ਦਾ ਜੋ ਨਵਾਂ ਗਾਣਾ ਯੰਗ ਗੋਟ ਆਇਆ ਸੀ, ਉਹਦੇ ਵਿੱਚ ਚੀਮਾ ਬਾਈ ਨੇ heathrow ਏਅਰਪੋਰਟ ਦਾ ਜ਼ਿਕਰ ਕੀਤਾ ਸੀ ਤੇ ਕਿਹਾ ਸੀ ਕਿ ਮੈਨੂੰ ਹੀਥਰੋ ਤੋਂ ਕੀਤਾ ਹੈ ਰਿਸੀਵ ਜਿਨ੍ਹਾਂ ਨੇ। ਹੁਣ ਚੀਮਾ ਬਾਈ ਦੇ ਪ੍ਰੈਡਿਕਸ਼ਨ ਵੀ ਸਿੰਪਸਨ ਕਾਰਟੂਨ ਦੇ ਵਾਂਗ ਹੀ ਸੱਚ ਹੋ ਰਹੀਆਂ ਨੇ, ਬਟ ਇੱਕ ਕੋਇਨਸੀਡੈਂਸ ਹੀ ਕਹਿ ਸਕਦੇ ਹਾਂ। ਤੇ ਹੁਣ ਦੇਖਦੇ ਹਾਂ ਕਿ ਇਹ ਕੋਇਨਸੀਡੈਂਸ ਚੀਮਾ ਬਾਈ ਦਾ ਕਦੋਂ ਤੱਕ ਖਹਿੜਾ ਨਹੀਂ ਛੱਡਦਾ।